ਕੁਦਰਤ ਨੇ ਹਰ ਚੀਜ਼ ਦੀਆਂ ਕੁਛ ਨਾ ਕੁਛ ਨਿਸ਼ਾਨੀਆਂ ਦਿੱਤੀਆਂ ਨੇ, ਜਿਸ ਤੋਂ ਸਾਨੂੰ ਪਤਾ ਚੱਲਦਾ ਹੈ ਕਿ ਕਿਹੜੀ ਵਸਤੂ ਹੈ, ਕਿਹੜਾ ਪਦਾਰਥ ਹੈ। ਅਗਰ ਕੁਛ ਨਿਸ਼ਾਨੀਆਂ ਨਾ ਹੋਣ ਤਾਂ ਪਹਿਚਾਨ ਕਰਨਾ ਮੁਸ਼ਕਲ ਹੋ ਜਾਂਦਾ ਹੈ। ਜੈਸੇ ਵਨਸਪਤੀ ਹੈ, ਦਰਖਤ ਨੇ, ਵੱਖ-ਵੱਖ ਦਰਖਤਾਂ ਦੀਆਂ ਆਪਣੀਆਂ ਨਿਸ਼ਾਨੀਆਂ ਨੇ, ਫਲਾਂ ਦੀਆਂ ਆਪਣੀਆਂ ਨਿਸ਼ਾਨੀਆਂ ਨੇ, ਸਾਗ ਸਬਜ਼ੀਆਂ ਨੇ, ਉਹਨਾਂ ਦੀ ਆਪਣੀਆਂ ਕੁਝ ਨਿਸ਼ਾਨੀਆਂ ਨੇ, ਜਿਸ ਤੋਂ ਸਾਨੂੰ ਪਤਾ ਚੱਲਦਾ ਹੈ ਇਹ ਕਿਹੜਾ ਦਰਖਤ ਹੈ, ਇਹ ਕਿਹੜਾ ਫਲ ਹੈ, ਕਿਹੜੀ ਸਬਜ਼ੀ ਹੈ। ਕੁਝ ਨਿਸ਼ਾਨੀਆਂ ਵੇਖ ਕੇ ਪਤਾ ਚੱਲਦਾ ਹੈ। ਪਸ਼ੂ ਪੰਛੀ ਬਣਾਏ ਨੇ ਪ੍ਰਮਾਤਮਾ ਨੇ, ਹਰ ਪਸ਼ੂ ਪੰਛੀ ਦੀਆਂ ਆਪਣੀਆਂ ਕੁਝ ਵੱਖਰੀਆਂ ਨਿਸ਼ਾਨੀਆਂ ਨੇ, ਜਿਸ ਤੋਂ ਸਾਨੂੰ ਪਤਾ ਚੱਲਦਾ ਹੈ ਇਹ ਕਿਹੜਾ ਪਸ਼ੂ ਹੈ। ਵੇਖੋ, ਸ਼ੇਰ ਦੀ ਪਹਿਚਾਨ ਕਰਨੀ ਹੋਵੇ, ਉਹਦੀਆਂ ਵੱਖਰੀਆਂ ਨਿਸ਼ਾਨੀਆਂ ਨੇ। ਬੱਕਰੀ ਦੀ ਪਹਿਚਾਨ ਕਰਨੀ ਹੋਵੇ, ਉਹਦੀਆਂ ਵੱਖਰੀਆਂ ਨਿਸ਼ਾਨੀਆਂ ਨੇ। ਘੋੜੇ ਦੀਆਂ ਵੱਖਰੀਆਂ ਨਿਸ਼ਾਨੀਆਂ ਨੇ, ਖੋਤੇ ਦੀਆਂ ਵੱਖਰੀਆਂ ਨਿਸ਼ਾਨੀਆਂ ਨੇ। ਪੰਛੀਆਂ ਦੇ ਵਿੱਚ ਅਗਰ ਅਸੀਂ ਝਾਤ ਮਾਰੀਏ, ਮੋਰ ਸਭ ਤੋਂ ਖੂਬਸੂਰਤ ਹੈ, ਪਰ ਉਹਦੀਆਂ ਕੁਝ ਆਪਣੀਆਂ ਨਿਸ਼ਾਨੀਆਂ ਨੇ, ਜਿਸ ਤੋਂ ਪਤਾ ਚੱਲਦਾ ਹੈ ਇਹ ਮੋਰ ਹੈ, ਇਹ ਕਬੂਤਰ ਹੈ, ਤੋਤਾ ਹੈ। ਵੱਖ-ਵੱਖ ਨਿਸ਼ਾਨੀਆਂ। ਧਾਤੂਆਂ ਬਣਾਈਆਂ ਨੇ ਪ੍ਰਮਾਤਮਾ ਨੇ, ਹਰ ਧਾਤੂ ਦੀ ਆਪਣੀ ਇੱਕ ਵੱਖਰੀ ਨਿਸ਼ਾਨੀ। ਲੋਹਾ ਹੈ, ਪਿੱਤਲ ਹੈ, ਤਾਂਬਾ ਹੈ, ਸੋਨਾ ਹੈ, ਚਾਂਦੀ ਹੈ, ਕਾਂਸੀ ਹੈ, ਬੜੀਆਂ ਧਾਤੂਆਂ ਨੇ, ਪਰ ਸਭ ਦੀਆਂ ਆਪਣੀਆਂ ਆਪਣੀਆਂ ਕੁਛ ਨਾ ਕੁਛ ਨਿਸ਼ਾਨੀਆਂ, ਜਿਸ ਤੋਂ ਪਤਾ ਚੱਲਦਾ ਹੈ ਕਿ ਇਹ ਕਿਹੜੀ ਧਾਤੂ ਹੈ। ਸੋਨਾ ਹੈ, ਚਾਂਦੀ ਹੈ, ਪਿੱਤਲ ਹੈ, ਤਾਂਬਾ ਹੈ, ਇਹ ਕੀ ਚੀਜ਼ ਹੈ। ਕੁਛ ਨਿਸ਼ਾਨੀਆਂ ਦੇਖਾਂਗੇ ਤੇ ਪਤਾ ਚੱਲੇਗਾ। ਜੈਸੇ ਵਨਸਪਤੀ, ਪਸ਼ੂ ਪੰਛੀ, ਧਾਤੂਆਂ, ਇੱਥੋਂ ਤੱਕ ਕਿ ਪੱਥਰਾਂ ਦੀਆਂ ਵੀ ਆਪਣੀਆਂ ਨਿਸ਼ਾਨੀਆਂ ਨੇ, ਇਹ ਕਿਹੜਾ ਪੱਥਰ ਹੈ, ਇਹ ਕਿਤਨਾ ਕੀਮਤੀ ਪੱਥਰ ਹੈ। ਕੁਝ ਨਿਸ਼ਾਨੀਆਂ ਤੋਂ ਪਤਾ ਚੱਲਦਾ ਹੈ। ਇਸੇ ਤਰ੍ਹਾਂ ਹੀ ਮਹਾਰਾਜ ਕਹਿੰਦੇ ਨੇ, ਬੰਦਿਆ ਕਿਧਰੇ ਧੋਖਾ ਨਾ ਖਾ ਜਾਵੀਂ।
ਅੱਜ ਦੇਖੋ, ਕਾਪੀਰਾਈਟ ਦਾ ਜ਼ਮਾਨਾ ਹੈ, ਹਰ ਚੀਜ਼ ਦੀ ਨਕਲੀ ਚੀਜ਼ ਮਿਲ ਜਾਂਦੀ ਹੈ, ਕੁਝ ਵੀ ਲੈਣਾ ਹੋਵੇ। ਮੇਰੇ ਇੱਕ ਮਿੱਤਰ ਨੇ ਦਿੱਲੀ ਦੇ, ਕਹਿੰਦੇ ਗਿਆਨੀ ਜੀ ਕੋਈ ਚੀਜ਼ ਲੈ ਆਓ ਇੱਥੇ, ਤੁਹਾਨੂੰ ਸੇਮ ਟੂ ਸੇਮ ਉਸ ਦੀ ਕਾਪੀ ਬਣਾ ਕੇ ਦੇ ਦਿਆਂਗੇ, ਪਹਿਚਾਨ ਨਹੀਂ ਕਰ ਸਕੋਗੇ ਅਸਲੀ ਕਿਹੜੀ ਹੈ ਤੇ ਨਕਲੀ ਕਿਹੜੀ ਹੈ। ਜੈਸੇ ਕੁਦਰਤ ਨੇ ਹਰ ਚੀਜ਼ ਦੀਆਂ ਕੁਝ ਨਿਸ਼ਾਨੀਆਂ ਦਿੱਤੀਆਂ ਨੇ, ਮਹਾਰਾਜ ਨੇ ਬਾਣੀ ਦੇ ਵਿੱਚ ਸੰਤਾਂ ਦੀਆਂ ਵੀ ਕੁਝ ਨਿਸ਼ਾਨੀਆਂ ਦਿੱਤੀਆਂ ਨੇ, ਭਗਤਾਂ ਦੀਆਂ ਵੀ ਕੁਝ ਨਿਸ਼ਾਨੀਆਂ ਨੇ। ਆਪਾਂ ਵੇਖਦੇ ਹਾਂ ਜਗਤ ਤੇ ਨਜ਼ਰ ਮਾਰ ਕੇ ਵੇਖੋ, ਸਨਾਤਨ ਮਤ ਹੈ, ਉਹਦੀਆਂ ਆਪਣੀਆਂ ਨਿਸ਼ਾਨੀਆਂ ਨੇ। ਅਸੀਂ ਦੇਖਦੇ ਹਾਂ ਸਿਰ ਦੇ ਉੱਤੇ ਬੋਦੀ ਰੱਖੀ ਹੋਵੇ, ਮੱਥੇ ਤੇ ਤਿਲਕ ਲਾਇਆ ਹੋਵੇ, ਗਲ ਵਿੱਚ ਜਨੇਊ ਪਾਇਆ ਹੋਵੇ, ਸਾਨੂੰ ਪਹਿਚਾਨਣ ਵਿੱਚ ਦੇਰ ਨਹੀਂ ਲੱਗਦੀ ਇਹ ਕੋਈ ਸਾਡਾ ਹਿੰਦੂ ਵੀਰ ਹੈ। ਤੋ ਕੁਛ ਨਿਸ਼ਾਨੀਆਂ ਤੋਂ ਪਤਾ ਲੱਗਦਾ ਨਾ। ਕਿਸੇ ਨੇ ਸਿਰ ਤੇ ਟੋਪੀ ਲਾਈ ਹੋਵੇ, ਮੁੱਛਾਂ ਉਸ ਦੀਆਂ ਥੋੜੀਆਂ ਹੋਣ, ਦਾੜਾ ਲੰਬਾ ਹੋਵੇ, ਸਲਵਾਰ ਕਮੀਜ਼ ਪਾਇਆ ਹੋਵੇ, ਮੋਢੇ ਤੇ ਮੁਸੱਲਾ ਰੱਖਿਆ ਹੋਵੇ, ਸਾਨੂੰ ਸਮਝਦਿਆਂ ਦੇਰ ਨਹੀਂ ਲੱਗਦੀ ਇਹ ਮੁਸਲਮਾਨ ਹੈ। ਗਲ ਵਿੱਚ ਕ੍ਰਾਸ ਪਾਇਆ ਹੋਵੇ, ਅਸੀਂ ਸਮਝ ਜਾਂਦੇ ਹਾਂ ਇਹ ਕੋਈ ਈਸਾਈ ਹੈ। ਤੇ ਸੀਸ ਦੇ ਉੱਤੇ ਦਸਤਾਰ ਸਜਾਈ ਹੋਵੇ, ਸੋਹਣੇ ਕੇਸ ਰੱਖੇ ਹੋਣ, ਹੱਥ ਦੇ ਵਿੱਚ ਕੜਾ ਪਾਇਆ ਹੋਵੇ, ਕਿਰਪਾਨ ਪਾਈ ਹੋਵੇ, ਬਾਣੀ ਪੜ੍ਹਦਾ ਹੋਵੇ, ਗੁਰਦੁਆਰੇ ਜਾਂਦਾ ਹੋਵੇ, ਤਾਂ ਸਮਝਦਿਆਂ ਦੇਰ ਨਹੀਂ ਲੱਗਦੀ ਇਹ ਕੋਈ ਗੁਰੂ ਕਾ ਸਿੱਖ ਹੈ। ਤੇ ਜੇ ਤਮਾਮ ਨਿਸ਼ਾਨੀਆਂ ਨਾ ਹੋਣ ਕਿਸੇ ਕੋਲ, ਤਾਂ ਫਿਰ ਸਮਝਣਾ ਬੜਾ ਮੁਸ਼ਕਲ ਹੋ ਜਾਂਦਾ ਹੈ, ਹਿੰਦੂ ਹੈ, ਮੁਸਲਮਾਨ ਹੈ, ਸਿੱਖ ਹੈ, ਈਸਾਈ ਹੈ, ਜੈਨੀ ਹੈ, ਬੋਧੀ ਹੈ, ਪਾਰਸੀ ਹੈ, ਕੌਣ ਹੈ? ਜੇ ਨਿਸ਼ਾਨ ਨਾ ਹੋਣ। ਐਵੇਂ ਨਹੀਂ ਭਾਈ ਨੰਦ ਲਾਲ ਜੀ ਨੇ ਕਹਿ ਦਿੱਤਾ ਵੀ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਖੁਸ਼ੀਆਂ ਲੈਣੀਆਂ ਨੇ ਤੇ ਫਿਰ ਪੰਜ ਨਿਸ਼ਾਨੀਆਂ ਤੇਰੇ ਕੋਲ ਹੋਣੀਆਂ ਲਾਜ਼ਮੀ ਨੇ। ਪੰਜ ਨਿਸ਼ਾਨ ਸਿੱਖੀ ਈ ਪੰਜ ਹਰਫ ਕਾਫ, ਕਿ ਹਰਗਿਜ਼ ਨਾ ਬਾਸ਼ਦ ਈ ਪੰਜ ਮੁਆਫ। ਭਾਈ ਨੰਦ ਲਾਲ ਜੀ ਕਹਿੰਦੇ ਨੇ ਕਿ ਇਹਨਾਂ ਪੰਜਾਂ ਨਿਸ਼ਾਨਾਂ ਦੇ ਵਿੱਚੋਂ ਇੱਕ ਵੀ ਨਿਸ਼ਾਨ ਤੇਰੇ ਕੋਲ ਅਗਰ ਘੱਟ ਹੋਵੇ, ਗੁਰੂ ਗੋਬਿੰਦ ਸਿੰਘ ਮਹਾਰਾਜ ਤੈਨੂੰ ਕਦੀ ਮਾਫ ਨਹੀਂ ਕਰਨਗੇ। ਉਹ ਜੇ ਤੂੰ ਗੁਰੂ ਕੀਆਂ ਖੁਸ਼ੀਆਂ ਲੈਣੀਆਂ ਨੇ ਤੇ ਪੰਜ ਨਿਸ਼ਾਨੀਆਂ ਤੇਰੇ ਕੋਲ ਹੋਣੀਆਂ ਜ਼ਰੂਰੀ ਨੇ। ਕਿਹੜੀਆਂ ਨੇ? ਤਾਂ ਭਾਈ ਸਾਹਿਬ ਨੇ ਇਹ ਵੀ ਖੁਲਾਸਾ ਕੀਤਾ ਹੈ, ਕੜਾ ਕਾਰ ਦੋ ਕੱਛ ਕੰਗਾ ਬਿਦਾ, ਬਿਨਾ ਕੇਸ ਹੇਚ ਅਸਤ ਜੁਮਲਾ ਨਿਸ਼ਾਨ। ਸਿਰ ਤੇ ਕੇਸ ਹੋਣ, ਕੰਘਾ ਹੋਵੇ, ਕੜਾ ਹੋਵੇ, ਕਛਹਿਰਾ ਹੋਵੇ, ਕਿਰਪਾਨ ਹੋਵੇ, ਪੰਜ ਨਿਸ਼ਾਨੀਆਂ ਜਿਹਦੇ ਕੋਲ ਹੋਣ, ਭਾਈ ਨੰਦ ਲਾਲ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੇਰੇ ਤੇ ਖੁਸ਼ ਹੋ ਜਾਣਗੇ। ਪਰ ਮੈਂ ਹੱਥ ਜੋੜ ਕੇ ਮਾਫੀ ਮੰਗਣਾ ਚਾਹੁੰਦਾ ਵੀ ਅਸੀਂ ਐਸੇ ਬੇਸ਼ਰਮ ਹਾਂ, ਐਸੇ ਢੀਠ ਹਾਂ ਅਸੀਂ, ਪਤਾ ਨਹੀਂ ਕਿਸ ਮੂੰਹ ਦੇ ਨਾਲ ਅਸੀਂ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਸਾਹਮਣੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਾਹਮਣੇ ਖਲੋ ਜਾਂਦੇ ਹਾਂ। ਹਾਲਾਂਕਿ ਮਹਾਰਾਜ ਨੇ ਆਖਿਆ ਜੇ ਪੰਜ ਨਿਸ਼ਾਨ ਨਾ ਹੋਣ ਤੇ ਕੋਈ ਮੇਰੇ ਸਾਹਮਣੇ ਨਾ ਆਵੇ, ਪਰ ਅਸੀਂ ਫਿਰ ਵੀ ਆ ਜਾਂਦੇ ਹਾਂ। ਮਾਫੀ ਨਹੀਂ ਹੈ ਕਿਸੇ ਚੀਜ਼ ਦੀ। ਹਰ ਚੀਜ਼ ਦੀਆਂ ਜੈਸੇ ਨਿਸ਼ਾਨੀਆਂ ਨੇ, ਤਾਂ ਮਹਾਰਾਜ ਕਹਿੰਦੇ ਨੇ ਸੰਤ ਦੀਆਂ ਵੀ ਕੁਝ ਨਿਸ਼ਾਨੀਆਂ, ਭਗਤ ਦੀਆਂ ਵੀ ਨਿਸ਼ਾਨੀਆਂ ਨੇ। ਸਾਧੂ ਕੌਣ ਹੈ, ਸੰਤ ਕੌਣ ਹੈ, ਬ੍ਰਹਮ ਗਿਆਨੀ ਕੌਣ ਹੈ, ਸਿੱਖ ਕੌਣ ਹੈ, ਸਾਰਾ ਖੁਲਾਸਾ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੀਤਾ ਹੈ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਬ੍ਰਹਮ ਗਿਆਨੀ ਦੇ ਲੱਛਣ ਸਾਡੇ ਸਾਹਮਣੇ ਰੱਖਦੇ ਨੇ ਕਿ ਬ੍ਰਹਮ ਗਿਆਨੀ ਕੌਣ ਹੈ। ਕਿਉਂਕਿ ਮਨੁੱਖ ਜੈਸੇ ਮਾਰਕੀਟ ਦੇ ਵਿੱਚ ਧੋਖਾ ਖਾ ਜਾਂਦਾ ਹੈ, ਧਰਮ ਦੇ ਮਾਰਗ ਦੇ ਵਿੱਚ ਵੀ ਅਸੀਂ ਧੋਖਾ ਖਾ ਜਾਂਦੇ ਹਾਂ। ਔਰ ਸ਼ਾਇਦ ਜਿੱਥੋਂ ਤੱਕ ਮੇਰਾ ਅੰਦਾਜ਼ਾ ਹੈ, ਬਾਜ਼ਾਰ ਦੇ ਵਿੱਚ ਤੇ ਹੋ ਸਕਦਾ ਹੈ ਅਸੀਂ ਧੋਖਾ ਨਾ ਖਾਈਏ, ਪਰ ਧਰਮ ਦੇ ਮਾਰਗ ਤੇ ਤੇ ਬਹੁਤਾ ਧੋਖਾ ਹੀ ਚੱਲਦਾ ਪਿਆ ਹੈ। ਗੁਸਤਾਖੀ ਮਾਫ, ਜੋ ਅਸੀਂ ਦੇਖਦੇ ਹਾਂ ਹਾਲਾਤ, ਧਰਮ ਦੇ ਮਾਰਗ ਤੇ ਬਹੁਤਾ ਧੋਖਾ ਹੀ ਸਾਨੂੰ ਮਿਲਦਾ। ਤਾਂ ਮਹਾਰਾਜ ਕਹਿੰਦੇ ਨੇ ਕਿਧਰੇ ਧੋਖਾ ਨਾ ਖਾ ਜਾਵੀਂ। ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਸਿਰਫ ਮੱਥਾ ਟੇਕਣ ਵਾਸਤੇ ਨਹੀਂ ਦਿੱਤੇ ਸਾਨੂੰ ਵੀ ਆਓ ਮੱਥਾ ਟੇਕੋ, ਪਰਿਕਰਮਾ ਕਰੋ, ਬੈਠ ਜਾਓ, ਜਾਂ ਅਰਦਾਸਾਂ ਕਰੋ, ਪੁੱਤਰ ਮਿਲ ਜਾਏ, ਧਨ ਮਿਲ ਜਾਏ, ਧੀ ਮਿਲ ਜਾਏ, ਮਕਾਨ ਮਿਲ ਜਾਏ। ਇਸ ਵਾਸਤੇ ਨਹੀਂ ਸਾਡੀ ਝੋਲੀ ਦੇ ਵਿੱਚ ਪਾਇਆ ਖਜ਼ਾਨਾ। ਮਹਾਰਾਜ ਕਹਿੰਦੇ ਨੇ ਇਹਨੂੰ ਪੜ੍ਹੋ, ਵਿਚਾਰ ਕਰੋ, ਤਾਂ ਕਿ ਕਿਧਰੇ ਧੋਖਾ ਨਾ ਖਾ ਸਕੋ। ਸਮਾਜ ਦੇ ਵਿੱਚ ਰਹਿਣਾ ਕਿਸ ਤਰ੍ਹਾਂ ਹੈ, ਪਰਿਵਾਰ ਦੇ ਵਿੱਚ ਰਹਿਣਾ ਕਿਸ ਤਰ੍ਹਾਂ ਹੈ, ਧਰਮ ਦੇ ਮਾਰਗ ਤੇ ਚੱਲਣਾ ਕਿਸ ਤਰ੍ਹਾਂ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸਭ ਕੁਝ ਦੱਸਦੇ ਨੇ ਸਾਨੂੰ।
ਚਾਹੇ ਉਹ ਰਾਜਨੀਤਿਕ ਜੀਵਨ ਹੋਵੇ, ਸਮਾਜਿਕ ਜੀਵਨ ਹੋਵੇ, ਪਰਿਵਾਰਕ ਜੀਵਨ ਹੋਵੇ ਜਾਂ ਫਿਰ ਉਹ ਧਾਰਮਿਕ ਜੀਵਨ ਹੋਵੇ ਸਾਡਾ। ਤਾਂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਕੁਝ ਨਿਸ਼ਾਨੀਆਂ ਸਾਡੇ ਸਾਹਮਣੇ ਰੱਖੀਆਂ ਨੇ। ਮਹਾਰਾਜ ਕਹਿੰਦੇ ਨੇ, ਮਨ ਸਾਚਾ ਮੁਖ ਸਾਚਾ ਸੋਏ, ਅਵਰ ਨਾ ਪੇਖੇ ਏਕਸ ਬਿਨ ਕੋਏ। ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਬ੍ਰਹਮ ਗਿਆਨੀ ਦੀ ਸਭ ਤੋਂ ਪਹਿਲੀ ਨਿਸ਼ਾਨੀ ਇਹ ਹੋਵੇਗੀ ਕਿ ਮਨ ਸਾਚਾ ਮੁਖ ਸਾਚਾ ਹੋਵੇ। ਉਹਦੇ ਮਨ ਦੇ ਵਿੱਚ ਉਹ ਸੱਚਾ ਪਰਿਪੂਰਨ ਪ੍ਰਮਾਤਮਾ ਅੰਦਰ ਵਸਦਾ ਹੋਵੇਗਾ। ਜਾਂ ਇੰਜ ਕਹਿ ਲਈਏ, ਉਸ ਸੱਚੇ ਪ੍ਰਮਾਤਮਾ ਦੇ ਨਾਲ ਜੁੜ ਕੇ ਉਹਦਾ ਮਨ ਵੀ ਸੱਚ ਦਾ ਰੂਪ ਹੋ ਜਾਏਗਾ। ਆਖਿਰ ਅਸੀਂ ਧਰਮ ਦੇ ਮਾਰਗ ਤੇ ਚੱਲਦੇ ਹਾਂ, ਪਰਮਾਤਮਾ ਦੇ ਮਾਰਗ ਤੇ ਚੱਲਦੇ ਹਾਂ, ਕਿਸ ਵਾਸਤੇ? ਸਾਡਾ ਮਨ ਪਰਮਾਤਮਾ ਦਾ ਰੂਪ ਹੋ ਜਾਵੇ। ਕਬੀਰ ਸਾਹਿਬ ਕਹਿੰਦੇ ਨੇ, ਕਹੋ ਕਬੀਰ ਇਹ ਰਾਮ ਕੀ ਅੰਸ, ਜਸ ਕਾਗਦ ਪਰ ਮਿਟੇ ਨ ਮੰਸ। ਇਹ ਰਾਮ ਦੀ ਅੰਸ਼ ਹੈ ਤੇ ਰਾਮ ਦੇ ਵਿੱਚ ਇਸਨੇ ਸਮਾਣਾ ਹੈ। ਮਨ ਸਾਚਾ, ਉਹਦਾ ਮਨ ਸੱਚ ਦੇ ਨਾਲ ਜੁੜ ਜਾਂਦਾ ਹੈ। ਪ੍ਰਥਮ ਤੇ ਸਾਡਾ ਜਿਹੜਾ ਮਨ ਹੈ ਨਾ, ਉਹ ਜੁੜਨਾ ਤੇ ਬੜੀ ਦੂਰ ਦੀ ਗੱਲ ਹੈ, ਸਾਡੀ ਪਕੜ ਵਿੱਚ ਹੀ ਨਹੀਂ ਹੈ। ਉਹ ਸਾਡੀ ਪਕੜ ਵਿੱਚ ਨਹੀਂ ਹੈ। ਬੈਠੇ ਹੁੰਦੇ ਹਾਂ ਅਸੀਂ ਗੁਰਦੁਆਰੇ ਦੇ ਵਿੱਚ, ਮਨ ਸਾਡਾ ਹੁੰਦਾ ਆਪਣੇ ਘਰ ਦੇ ਵਿੱਚ। ਬੈਠੇ ਹੁੰਦੇ ਹਾਂ ਅਸੀਂ ਗੁਰੂ ਘਰ ਦੇ ਵਿੱਚ, ਮਨ ਸਾਡਾ ਹੁੰਦਾ ਦੁਕਾਨ ਤੇ ਸਾਡੀ, ਉਹ ਆਪਣਾ ਬਿਜ਼ਨਸ ਕਰਦਾ ਪਿਆ। ਤਮਾਮ ਵਿਦਵਾਨਾਂ ਨੇ ਇਸ ਗੱਲ ਨੂੰ ਕਬੂਲ ਕੀਤਾ ਹੈ ਕਿ ਮਨ ਸਾਡੀ ਪਕੜ ਵਿੱਚ ਨਹੀਂ ਹੈ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ, ਨਿਮਖ ਮਾਹੇ ਚਾਰ ਕੁੰਟ ਫਿਰ ਆਵੇ। ਇੱਕ ਨਿਮਖ ਦੇ ਵਿੱਚ ਅੱਖ ਦੇ ਬੰਦ ਕਰਕੇ ਖੋਲਣ ਜਿਤਨੇ ਸਮੇਂ ਦੇ ਵਿੱਚ ਮਹਾਰਾਜ ਕਹਿੰਦੇ ਨੇ, ਇਸ ਮਨ ਦੀ ਸਪੀਡ ਇਤਨੀ ਹੈ, ਚਾਰੋਂ ਦਿਸ਼ਾਵਾਂ ਦੀ ਯਾਤਰਾ ਕਰਕੇ ਤੇ ਵਾਪਸ ਆ ਜਾਂਦਾ ਹੈ। ਚਾਰੋਂ ਦਿਸ਼ਾਵਾਂ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਨੇ ਕਿ ਸਾਧੋ ਇਹੋ ਮਨ ਗਹਿਓ ਨਾ ਜਾਈ। ਗਹਿਓ ਕਹਿੰਦੇ ਨੇ ਪਕੜਨਾ। ਸਾਧੋ ਇਹੋ ਮਨ ਗਹਿਓ ਨਾ ਜਾਏ। ਸਾਡਾ ਇਹ ਮਨ ਪਕੜ ਦੇ ਵਿੱਚ ਨਹੀਂ ਆਂਦਾ ਹੈ। ਕਿਉਂ? ਚੰਚਲ ਤ੍ਰਿਸ਼ਨਾ ਸੰਗ ਬਸਤ ਹੈ, ਯਾਤੇ ਥਿਰ ਨਾ ਰਹਾਈ। ਮਹਾਰਾਜ ਕਹਿੰਦੇ ਨੇ, ਚੰਚਲ ਤ੍ਰਿਸ਼ਨਾ, ਪਤਾ ਨਹੀਂ ਕਿਤਨਾ ਕੁਛ ਅੰਦਰ ਵਸਦਾ ਪਿਆ ਹੈ, ਮਨ ਸਾਡੀ ਪਕੜ ਦੇ ਵਿੱਚ ਨਹੀਂ ਹੈ।
ਭਗਤ ਕਬੀਰ ਸਾਹਿਬ ਵੀ ਕਹਿੰਦੇ ਨੇ ਕਿ ਪਾਂਚ 25 ਮੋਹ ਮਦ ਮਦਸਰ, ਹਾਡੀ ਪਰਬਲ ਮਾਇਆ, ਜਨ ਗਰੀਬ ਕੋ ਜੋਰ ਨਾ ਪਹੁੰਚੇ, ਕਹਾਂ ਕਰੂੰ ਰਘੁਰਾਇਆ। ਹੇ ਰਘੁਰਾਇਆ, ਹੇ ਪ੍ਰਮਾਤਮਾ, ਮੇਰਾ ਮਨ ਦੇ ਉੱਤੇ ਕੋਈ ਜ਼ੋਰ ਨਹੀਂ ਚੱਲਦਾ, ਕਿਉਂ? ਇਹ ਮੇਰੀ ਪਕੜ ਦੇ ਵਿੱਚ ਨਹੀਂ ਆਉਂਦਾ ਹੈ। ਮਨ ਪਕੜ ਵਿੱਚ ਨਹੀਂ ਸਾਡੇ। ਹੈਰਾਨ ਹੋ ਜਾਂਦੇ ਹਾਂ ਅਸੀਂ, ਗੁਟਕਾ ਹੱਥ ਵਿੱਚ ਪਕੜਿਆ ਹੁੰਦਾ, ਮਨ ਸਾਡਾ ਪਤਾ ਨਹੀਂ ਕਿੱਥੇ ਆਉਂਦਾ ਹੈ। ਸਾਨੂੰ ਬਹੁਤ ਸਾਰੇ ਸੱਜਣ ਮਿਲਦੇ ਨੇ, ਗਿਆਨੀ ਜੀ ਮਨ ਨਹੀਂ ਟਿਕਦਾ ਹੈ। ਮਨ ਕਿਵੇਂ ਟਿਕੇਗਾ? ਮਨ ਦਾ ਟਿਕ ਜਾਣਾ ਪਰਮਾਤਮਾ ਦੀ ਪ੍ਰਾਪਤੀ ਹੈ। ਜਿਸ ਦਿਨ ਮਨ ਟਿਕ ਗਿਆ ਨਾ, ਸਮਝ ਲੈਣਾ ਰੱਬ ਦੀ ਪ੍ਰਾਪਤੀ ਹੋ ਗਈ। ਕਿਉਂ? ਉਹ ਰੱਬ ਟਿਕਿਆ ਹੋਇਆ, ਉਹ ਚੱਲਦਾ ਨਹੀਂ ਹੈ। ਜਿਹਨੂੰ ਕਹਿੰਦੇ ਨੇ ਅਚਲ, ਜੋ ਚੱਲਦਾ ਨਹੀਂ ਹੈ। ਸਾਡਾ ਮਨ ਚੰਚਲ ਹੈ, ਜੋ ਹਰ ਵਕਤ ਚੱਲਦਾ ਪਿਆ ਹੈ। ਜਿਸ ਦਿਨ ਇਹ ਮਨ ਸਾਡਾ ਟਿਕ ਗਿਆ ਨਾ, ਸਮਝ ਲੈਣਾ ਅਸੀਂ ਪਰਮਾਤਮਾ ਤੱਕ ਪਹੁੰਚ ਗਏ ਹਾਂ। ਤੇ ਮਨ ਸਾਡਾ ਟਿਕਦਾ ਹੀ ਨਹੀਂ ਹੈ, ਹੱਥ ਵਿੱਚ ਗੁਟਕਾ ਹੁੰਦਾ ਹੈ, ਮਨ ਸਾਡਾ ਪਤਾ ਨਹੀਂ ਕਿੱਥੇ ਹੁੰਦਾ ਹੈ। ਕਈਆਂ ਨੇ ਇਹ ਗਿਲਾ ਕੀਤਾ, ਗਿਆਨੀ ਜੀ ਅੱਗੇ ਪਿੱਛੇ ਅਸੀਂ ਚੰਗੇ ਭਲੇ ਹੁੰਦੇ ਹਾਂ, ਗੁਟਕਾ ਹੱਥ ਵਿੱਚ ਪਕੜਨ ਦੀ ਦੇਰ ਹੁੰਦੀ ਹੈ ਤੇ ਭੈੜੇ ਭੈੜੇ ਖਿਆਲ ਆਉਣੇ ਸ਼ੁਰੂ ਹੋ ਜਾਂਦੇ ਨੇ। ਅੱਗੇ ਪਿੱਛੇ ਅਸੀਂ ਚੰਗੇ ਭਲੇ ਹੁੰਦੇ ਹਾਂ, ਗੁਟਕਾ ਹੱਥ ਵਿੱਚ ਪਕੜਨ ਦੀ ਦੇਰ ਹੁੰਦੀ ਹੈ, ਮਨ ਸਾਡਾ ਭਟਕਣਾ ਸ਼ੁਰੂ ਕਰ ਦਿੰਦਾ ਹੈ। ਤੋ ਮੈਂ ਕਹਿੰਦਾ ਵੀ ਮਨ ਤੇ ਪਹਿਲੇ ਵੀ ਭਟਕਦਾ ਪਿਆ ਸੀ, ਪਰ ਕਿਉਂਕਿ ਤੂੰ ਗੁਟਕਾ ਹੱਥ ਵਿੱਚ ਪਕੜਿਆ, ਥੋੜਾ ਜਿਹਾ ਮਨ ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਤਾਂ ਤੈਨੂੰ ਪਤਾ ਚੱਲਿਆ ਵੀ ਇਹ ਮਨ ਤੇ ਭਟਕਦਾ ਪਿਆ। ਮਨ ਤੇ ਪਹਿਲੇ ਵੀ ਭਟਕਦਾ ਪਿਆ ਸੀ, ਪਰ ਅਸੀਂ ਖਿਆਲ ਨਹੀਂ ਕੀਤਾ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਉਸ ਦਾ ਮਨ ਸੱਚ ਨਾਲ ਜੁੜਿਆ ਹੋਵੇਗਾ। ਮਨ ਸਾਚਾ ਮੁਖ ਸਾਚਾ ਸੋਏ। ਹੁਣ ਜਿਹਦੇ ਅੰਦਰ ਜੋ ਕੁਝ ਹੋਵੇ ਨਾ, ਮਹਾਰਾਜ ਦੀ ਬਾਣੀ ਕਹਿੰਦੀ ਹੈ, ਜੋ ਜੀ ਹੋਏ ਸੋ ਉਗਵੇ, ਮੂੰਹ ਕਾ ਕਹਿਆ ਵਾ। ਜੋ ਇਸ ਮਨ ਦੀ ਧਰਤੀ ਦੇ ਅੰਦਰ ਹੁੰਦਾ, ਉਹੀ ਕੁਝ ਬਾਹਰ ਨਿਕਲਦਾ। ਜਦ ਮਨ ਦੇ ਵਿੱਚ ਸੱਚ ਹੈ ਤੇ ਉਹਦੀ ਜ਼ੁਬਾਨ ਤੋਂ ਵੀ ਸੱਚ ਹੀ ਨਿਕਲੇਗਾ। ਜੋ ਬੋਲੇਗਾ ਉਹ ਸੱਚ ਹੋ ਜਾਏਗਾ। ਬਹੁਤੇ ਮਨੁੱਖ ਐਸੇ ਹੁੰਦੇ ਨੇ, ਮਨ ਵਿੱਚ ਕੁਝ ਹੋਰ ਰੱਖਦੇ ਨੇ ਤੇ ਜ਼ੁਬਾਨ ਤੇ ਕੁਝ ਹੋਰ ਰੱਖਦੇ ਨੇ।
ਮੈਂ ਕੱਲ੍ਹ ਵੀ ਸੰਗਰਾਂਦ ਦਾ ਮਹੀਨਾ ਸੀ, ਮਹਾਰਾਜ ਨੇ ਸਾਨੂੰ ਸਮਝਾਇਆ ਵੀ ਭਾਦੋ ਭਰਮ ਭੁਲਾਣੀਆਂ, ਦੂਜੇ ਲੱਗਾ ਹੇਤ। ਭਾ ਦੋਏ, ਦੋ ਭਾ ਚੱਲਦੇ ਨੇ, ਤਨ ਕੁਝ ਹੋਰ ਕਰਦਾ ਪਿਆ ਤੇ ਮਨ ਕੁਝ ਹੋਰ ਕਰਦਾ ਪਿਆ। ਮਨ ਤੋਂ ਅਸੀਂ ਬੜੀਆਂ ਚੰਗੀਆਂ ਚੰਗੀਆਂ ਵਿਚਾਰਾਂ ਜ਼ਬਾਨ ਤੋਂ ਕੱਢਦੇ ਹਾਂ, ਪਰ ਜਿਹੜੀਆਂ ਵਿਚਾਰਾਂ ਅਸੀਂ ਸੁਣਾਉਂਦੇ ਪਏ ਹਾਂ ਉਹ ਸਾਡਾ ਮਨ ਹੀ ਕਬੂਲ ਨਹੀਂ ਕਰਦਾ। ਜ਼ੁਬਾਨ ਤੇ ਕੁਝ ਹੋਰ ਹੈ ਤੇ ਮਨ ਦੇ ਵਿੱਚ ਕੁਝ ਹੋਰ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਅਨੰਦਪੁਰ ਸਾਹਿਬ ਦੇ ਵਿੱਚ ਜਦੋਂ 8 ਮਹੀਨੇ ਘੇਰਾ ਪਾਈ ਰੱਖਿਆ ਬ੍ਰਾਹਮਣਾਂ ਨੇ, ਇਹਨਾਂ ਮੁਲਾਣਿਆਂ ਨੇ, ਮੁਗਲਾਂ ਨੇ ਵਿਉਂਤ ਬਣਾਈ ਵੀ ਕਿਸੇ ਤਰੀਕੇ ਗੁਰੂ ਗੋਬਿੰਦ ਸਿੰਘ ਨੂੰ ਬਾਹਰ ਕੱਢਣਾ ਚਾਹੀਦਾ। ਹਰਾ ਤਾਂ ਸਕਦੇ ਨਹੀਂ, 8 ਮਹੀਨੇ ਹੋ ਗਏ ਨੇ। ਉਹਨਾਂ ਆਖਿਆ ਇਹ ਗੁਰੂ ਧਰਮ ਦਾ ਬੜਾ ਪੱਕਾ ਹੈ ਤੇ ਕਿਉਂ ਨਾ ਧਾਰਮਿਕ ਤਰੀਕੇ ਨਾਲ ਇਸ ਨੂੰ ਬਾਹਰ ਕੱਢਿਆ ਜਾਵੇ। ਆਟੇ ਦੀ ਇੱਕ ਗਊ ਬਣਾਈ, ਨਾਲ ਇੱਕ ਗੀਤਾ ਦੀ ਪੋਥੀ ਰੱਖੀ, ਚਿੱਠੀ ਲਿਖੀ ਵੀ ਅਸੀਂ ਗਊ ਤੇ ਗੀਤਾ ਦੀ ਕਸਮ ਖਾਂਦੇ ਹਾਂ, ਕੁਝ ਸਮੇਂ ਵਾਸਤੇ ਅਨੰਦਪੁਰ ਦਾ ਕਿਲ੍ਹਾ ਛੋੜ ਕੇ ਚਲੇ ਜਾਓ। ਜਿਹੜੇ ਮੁਗਲ ਸਨ ਉਹਨਾਂ ਨੇ ਕੁਰਾਨ ਦੀ ਕਸਮ ਖਾਧੀ, ਇਹ ਅਸੀਂ ਆਪਣੇ ਧਾਰਮਿਕ ਗ੍ਰੰਥ ਦੀ ਕਸਮ ਖਾਂਦੇ ਹਾਂ, ਕੁਝ ਸਮੇਂ ਵਾਸਤੇ ਅਨੰਦਪੁਰ ਦੇ ਕਿਲ੍ਹੇ ਨੂੰ ਛੱਡ ਦਿਓ। ਤੇ ਸਿੱਖਾਂ ਨੇ ਵੀ ਆਖਿਆ ਮਹਾਰਾਜ ਹੁਣ ਤੇ ਇਹ ਕਸਮਾਂ ਖਾਣ ਲੱਗ ਪਏ ਨੇ ਤੇ ਸਾਨੂੰ ਇਹਨਾਂ ਦੀ ਗੱਲ ਮੰਨ ਲੈਣੀ ਚਾਹੀਦੀ ਹੈ। ਮਹਾਰਾਜ ਕਹਿੰਦੇ ਨੇ ਜੋ ਕੁਝ ਬੋਲਦੇ ਪਏ ਨੇ ਉਹ ਕਰਦੇ ਨਹੀਂ ਹਨ, ਜੋ ਇਹਨਾਂ ਨੇ ਕਿਹਾ ਵੇ ਨਾ ਇਹ ਕਰਦੇ ਨਹੀਂ ਹਨ। ਸਿੱਖਾਂ ਨੇ ਆਖਿਆ ਨਹੀਂ ਮਹਾਰਾਜ, ਧਾਰਮਿਕ ਗ੍ਰੰਥਾਂ ਦੀ ਕਸਮ ਖਾਂਦੇ ਪਏ ਨੇ। ਮਹਾਰਾਜ ਕਹਿੰਦੇ ਨੇ ਚਲੋ ਦਿਖਾ ਦਿੰਨੇ ਆ ਤੁਹਾਨੂੰ। ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਅੰਦਰ ਜਿਤਨਾ ਵੀ ਵੇਸਟ ਸਮਾਨ ਸੀ, ਪਾਟੇ ਪੁਰਾਣੇ ਕੱਪੜੇ, ਟੁੱਟੀਆਂ ਫੁੱਟੀਆਂ ਜੁੱਤੀਆਂ, ਪਸ਼ੂਆਂ ਦੀਆਂ ਹੱਡੀਆਂ, ਸਾਰੀਆਂ ਪੋਟਲੀਆਂ ਬੰਨ੍ਹ ਕੇ ਉਹਨਾਂ ਦੇ ਉੱਤੇ ਰੇਸ਼ਮੀ ਰੁਮਾਲੇ ਪਾ ਕੇ ਮਹਾਰਾਜ ਨੇ ਆਖਿਆ ਬਾਹਰ ਐਲਾਨ ਕਰ ਦਿਓ, ਪਹਿਲੇ ਸਾਡਾ ਖਜ਼ਾਨਾ ਨਿਕਲੇਗਾ ਤੇ ਫਿਰ ਅਸੀਂ ਨਿਕਲਾਂਗੇ। ਜਦੋਂ ਬਾਹਰ ਕੱਢਿਆ ਨਾ ਅਨੰਦਪੁਰ ਸਾਹਿਬ ਦੇ ਕਿਲ੍ਹੇ ਤੋਂ, ਤੇ ਜਿਨ੍ਹਾਂ ਨੇ ਕਸਮਾਂ ਖਾਧੀਆਂ ਸਨ ਉਹਨਾਂ ਆਖਿਆ ਗੁਰੂ ਦਾ ਖਜ਼ਾਨਾ ਜਾਂਦਾ ਪਿਆ, ਲੁੱਟ ਲਵੋ। ਤੇ ਜਦੋਂ ਖੋਲ੍ਹ ਕੇ ਵੇਖਿਆ ਨਾ ਤੇ ਵਿੱਚੋਂ ਪਾਟੀਆਂ ਪੁਰਾਣੀਆਂ ਜੁੱਤੀਆਂ ਹੀ ਨਿਕਲੀਆਂ ਨੇ। ਜਿਹੜਾ ਬੰਦਾ ਗੁਰੂ ਦੇ ਨਾਲ ਧੋਖਾ ਕਰਦਾ ਹੈ ਨਾ, ਉਸ ਬੰਦੇ ਨੂੰ ਜੁੱਤੀਆਂ ਹੀ ਮਿਲਦੀਆਂ ਨੇ, ਉਹ ਇਸ ਸੰਸਾਰ ਵਿੱਚ ਮਿਲਦੀਆਂ ਤੇ ਨਿਰੰਕਾਰ ਦੇ ਦਰਬਾਰ ਵਿੱਚ ਵੀ ਮਿਲਦੀਆਂ ਨੇ, ਜੋ ਧੋਖਾ ਕਰਦਾ ਹੈ। ਉੱਥੇ ਹੀ ਮਹਾਰਾਜ ਸੱਚੇ ਪਾਤਸ਼ਾਹ ਨੇ ਫਿਰ ਚਿੱਠੀ ਲਿਖੀ ਹੈ ਮਹਾਰਾਜ ਕਹਿੰਦੇ ਨੇ, ਐ ਔਰੰਗਜ਼ੇਬ, ਤੂੰ ਭਾਵੇਂ 100 ਕਸਮਾਂ ਵੀ ਖਾਵੇਂ ਤਾਂ ਮੈਂ ਤੇਰੇ ਉੱਤੇ ਵਿਸ਼ਵਾਸ ਨਹੀਂ ਕਰ ਸਕਦਾ ਹਾਂ। ਕੁਰਾਨੰ ਨਾਦਾਨੰ ਕਿ ਯਜਦਾ ਸ਼ਨਾਸ਼, ਬਰਾ ਮੱਜਤੋ ਕਾਰਹਾ ਦਿਲ ਖਰਾਸ਼। ਮਹਾਰਾਜ ਕਹਿੰਦੇ ਨੇ, ਔਰੰਗਜ਼ੇਬ, ਭਾਵੇਂ ਤੂੰ ਪੰਜ ਵਕਤ ਦੀ ਨਮਾਜ਼ ਪੜ੍ਹਨਾ ਹੈ, ਤੂੰ ਦਾਨ ਵੀ ਦੇਣਾ ਹੈ, ਜ਼ਕਾਤ ਵੀ ਦੇਣਾ ਹੈ, ਰੋਜ਼ੇ ਵੀ ਰੱਖਣਾ ਹੈ, ਦੋ ਵਕਤ ਕੁਰਾਨ ਵੀ ਪੜ੍ਹਨਾ ਹੈ, ਤਸਬੀਹ ਵੀ ਫੇਰਨਾ ਹੈ, ਪਰ ਮਹਾਰਾਜ ਕਹਿੰਦੇ ਨੇ ਤੇਰੇ ਦਿਲ ਦੇ ਵਿੱਚ ਖਰਾਸ਼ ਹੈ, ਤੂੰ ਬਾਹਰੋਂ ਕੁਝ ਹੋਰ ਹੈ, ਅੰਦਰੋਂ ਕੁਝ ਹੋਰ ਹੈ ਤੂੰ। ਅਗਰ ਸਦ ਕੁਰਾਂ ਬਖੁਰੀ ਕਸਮ, ਮਰਾ ਇਤਬਾਰ ਨ ਯਕ ਜ਼ਰਰਾ ਦਮ। ਮਹਾਰਾਜ ਕਹਿੰਦੇ ਨੇ ਜੇ ਤੂੰ 100 ਕਸਮਾਂ ਵੀ ਖਾਵੇਂ ਕੁਰਾਨ ਦੀਆਂ, ਮੈਂ ਤੇਰੇ ਉੱਤੇ ਵਿਸ਼ਵਾਸ ਨਹੀਂ ਕਰ ਸਕਦਾ। ਕਿਉਂ? ਤੂੰ ਮਨ ਵਿੱਚ ਕੁਝ ਹੋਰ ਰੱਖਣਾ ਤੇ ਬਾਹਰੋਂ ਕੁਝ ਹੋਰ ਬੋਲਣਾ। ਤੂੰ ਜੋ ਬੋਲਣਾ ਉਹ ਤੂੰ ਕਰਦਾ ਨਹੀਂ, ਜੋ ਤੂੰ ਕਰਦਾ ਹੈ ਉਹ ਤੂੰ ਬੋਲਦਾ ਨਹੀਂ ਹੈ। ਜਿਨ ਮਨ ਹੋਰ ਮੁਖ ਹੋਰ, ਸੇ ਕਾਂਡੇ ਕੱਚੇ, ਇਹ ਕੱਚੇ ਮਨੁੱਖ ਨੇ। ਤੇ ਮਹਾਰਾਜ ਕਹਿੰਦੇ ਨੇ ਮੈਂ ਉਸ ਨੂੰ ਬੰਦਾ ਹੀ ਨਹੀਂ ਸਮਝਦਾ ਜਿਹੜਾ ਮਨ ਦੇ ਵਿੱਚ ਕੁਝ ਹੋਰ ਰੱਖੇ ਤੇ ਜ਼ੁਬਾਨ ਦੇ ਉੱਤੇ ਕੁਝ ਹੋਰ ਰੱਖੇ, ਮੈਂ ਉਸ ਨੂੰ ਬੰਦਾ ਹੀ ਨਹੀਂ ਸਮਝਦਾ। ਹਮੂ ਮਰਦ ਬਾਇਦ ਸ਼ਬਦ ਸੁਖਨਵਰ, ਨਾ ਸ਼ਿਕਮੇ ਦਿਗਰ ਦਰ ਦਹਾਨੇ ਦਿਗਰ। ਮਹਾਰਾਜ ਕਹਿੰਦੇ ਨੇ ਉਸ ਨੂੰ ਬੰਦਾ ਨਹੀਂ ਸਮਝਣਾ ਚਾਹੀਦਾ ਜੋ ਮਨ ਵਿੱਚ ਕੁਝ ਹੋਰ ਰੱਖੇ, ਜ਼ੁਬਾਨ ਦੇ ਉੱਤੇ ਕੁਝ ਹੋਰ ਰੱਖੇ। ਬ੍ਰਹਮ ਗਿਆਨੀ ਮਨ ਸਾਚਾ ਮੁਖ ਸਾਚਾ ਸੋਏ। ਉਹਦੇ ਮਨ ਵਿੱਚ ਜੋ ਕੁਝ ਹੋਵੇਗਾ ਉਹੀ ਉਸ ਦੀ ਜ਼ੁਬਾਨ ਤੇ ਹੋਵੇਗਾ। ਅਵਰ ਨਾ ਪੇਖੇ ਏਕਸ ਬਿਨ ਕੋਇ। ਉਹਦੀ ਦ੍ਰਿਸ਼ਟੀ ਦੇ ਵਿੱਚ ਐਸੀ ਸਮਦ੍ਰਿਸ਼ਟੀ ਆ ਜਾਂਦੀ ਹੈ ਕਿ ਉਹ ਜਿੱਥੇ ਵੀ ਵੇਖੇਗਾ ਨਾ, ਸਾਰਿਆਂ ਦੇ ਵਿੱਚ ਇੱਕ ਰੱਬ ਦੀ ਜੋਤ ਦਿਖਾਈ ਦੇਵੇਗੀ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ। ਉਹਨੂੰ ਪਤਾ ਚੱਲ ਜਾਂਦਾ ਹੈ ਕਿ ਜਿਤਨੀ ਕਾਇਨਾਤ ਬਣਾਈ ਹੈ ਨਾ, ਇਹਦੇ ਬਣਾਉਣ ਵਾਲਾ ਇੱਕ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਹੈ, ਦੂਸਰਾ ਕੋਈ ਨਹੀਂ ਹੈ। ਨਾਮ ਜਪਦਿਆਂ ਜਪਦਿਆਂ, ਬਾਣੀ ਪੜ੍ਹਦਿਆਂ ਪੜ੍ਹਦਿਆਂ, ਧਰਮ ਦੇ ਮਾਰਗ ਤੇ ਚਲਦਿਆਂ ਚਲਦਿਆਂ ਜੋ ਸਭ ਤੋਂ ਪਹਿਲੀ ਵਸਤੂ ਪ੍ਰਾਪਤ ਹੁੰਦੀ ਹੈ ਉਹ ਸਮਦ੍ਰਿਸ਼ਟੀ ਹੁੰਦੀ ਹੈ। ਸਾਰਿਆਂ ਦੇ ਵਿੱਚ ਇੱਕ ਦਿਖਾਈ ਦੇਣ ਲੱਗ ਪਵੇ। ਵੇਖੋ, ਰੱਬ ਨੇ ਦੋ ਅੱਖਾਂ ਬਣਾਈਆਂ ਨੇ, ਪਰ ਸਾਨੂੰ ਦਿਖਾਈ ਇੱਕ ਦਿੰਦਾ।
ਜੇ ਕਿਸੇ ਦਾ ਅੱਖਾਂ ਦਾ ਬੈਲੈਂਸ ਵਿਗੜ ਜਾਏ, ਉਹਨੂੰ ਫਿਰ ਦੋ ਦੋ ਦਿਖਾਈ ਦੇਣ ਲੱਗ ਪੈਂਦੇ ਨੇ। ਮੇਰੇ ਰਿਸ਼ਤੇਦਾਰ ਸਨ, ਮੇਰੇ ਫੁੱਫੜ ਜੀ, ਉਹਨਾਂ ਨੇ ਅੱਖਾਂ ਦਾ ਆਪਰੇਸ਼ਨ ਕਰਾਇਆ, ਕੁਛ ਦਿੱਕਤ ਹੋ ਗਈ, ਬੈਲੈਂਸ ਅੱਖਾਂ ਦਾ ਵਿਗੜ ਗਿਆ, ਦੋ ਦੋ ਦਿਖਾਈ ਦਿੰਦੇ ਸਨ। ਉਹ ਨਿਗਾਹ ਇੱਧਰ ਰੱਖਦੇ ਸਨ, ਦੇਖਦੇ ਇੱਧਰ ਸਨ। ਜਦੋਂ ਸਾਡੀ ਅੱਖਾਂ ਦਾ ਬੈਲੈਂਸ ਖਰਾਬ ਹੋ ਜਾਂਦਾ ਹੈ, ਸਾਨੂੰ ਦੋ ਦੋ ਦਿਖਾਈ ਦੇਣ ਲੱਗ ਪੈਂਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਨੇ, ਰੱਬ ਨੇ ਸਾਨੂੰ ਦੋ ਅੱਖਾਂ ਦਿੱਤੀਆਂ ਨੇ, ਦ੍ਰਿਸ਼ਟੀ ਸਾਨੂੰ ਇੱਕ ਦਿੱਤੀ ਹੈ ਵੀ ਬਣਾਉਣ ਵਾਲਾ ਪਰਮਾਤਮਾ ਇੱਕ ਅਕਾਲ ਪੁਰਖ ਵਾਹਿਗੁਰੂ ਹੈ। ਤੂੰ ਜਿੱਥੇ ਵੀ ਵੇਖਣਾ ਹੈ, ਉਸ ਅਕਾਲ ਪੁਰਖ ਵਾਹਿਗੁਰੂ ਨੂੰ ਵੇਖਣਾ ਹੈ। ਪਰ ਸਾਡੀਆਂ ਇਹ ਅੱਖਾਂ ਦਾ ਬੈਲੈਂਸ ਇਤਨਾ ਖਰਾਬ ਹੋ ਜਾਂਦਾ ਹੈ, ਕਿਧਰੇ ਸਾਨੂੰ ਭਰਾ ਵਿੱਚ ਭਰਾ ਦਿਖਾਈ ਨਹੀਂ ਦਿੰਦਾ, ਕਿਧਰੇ ਸਾਨੂੰ ਸਿੱਖ ਵਿੱਚ ਸਿੱਖ ਦਿਖਾਈ ਨਹੀਂ ਦਿੰਦਾ, ਕਿਧਰੇ ਸਾਨੂੰ ਬੰਦੇ ਦੇ ਵਿੱਚ ਬੰਦਾ ਦਿਖਾਈ ਨਹੀਂ ਦਿੰਦਾ, ਕਿ ਅਸੀਂ ਰੱਬ ਤੱਕ ਕਿਵੇਂ ਪਹੁੰਚ ਸਕਦੇ ਹਾਂ? ਸਮਝ ਲੈਣਾ ਕਿ ਅਜੇ ਸਾਡੀ ਸਾਧਨਾ ਸਫਲ ਨਹੀਂ ਹੋਈ ਜਿੱਥੋਂ ਤੱਕ ਇੱਕ ਦਿਖਾਈ ਨਾ ਦੇਵੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਹਿਲਾ ਅੱਖਰ ਕੀ ਹੈ? ਇੱਕ, ਇੱਕ ਓੰਕਾਰ। ਬੜੀ ਲੰਬੀ ਚੌੜੀ ਵਿਚਾਰ ਹੈ। ਬਾਬਾ ਫਰੀਦ ਜੀ ਜਿਸ ਦਿਨ ਅਜਮੇਰ ਖਵਾਜਾ ਮੋਇਨੁੱਦੀਨ ਚਿਸ਼ਤੀ ਕੋਲ ਗਏ ਨੇ, ਅਜਮੇਰ ਦੇ ਵਿੱਚ ਮੁਸਲਮਾਨਾਂ ਦਾ ਬੜਾ ਵੱਡਾ ਤੀਰਥ ਸਥਾਨ ਹੈ। ਬਾਬਾ ਫਰੀਦ ਜਦ ਉਹਨਾਂ ਦੇ ਕੋਲ ਗਏ ਨਾ, ਤਾਂ ਜੋ ਇਸਲਾਮਿਕ ਢੰਗ ਹੈ, ਉਹਨਾਂ ਨੇ ਸਲਾਮ ਕੀਤਾ ਤੇ ਖਵਾਜਾ ਸਾਹਿਬ ਨੇ ਵੀ ਸਲਾਮ ਕੀਤਾ ਤੇ ਪੁੱਛ ਲਿਆ ਵੀ ਕਿਵੇਂ ਆਏ ਹੋ? ਤੇ ਬਾਬਾ ਫਰੀਦ ਕਹਿੰਦੇ ਨੇ, ਮੈਂ ਠੀਕ ਨਹੀਂ ਹਾਂ, ਇਸ ਵਾਸਤੇ ਆਇਆ ਹਾਂ। ਉਹ ਖਵਾਜਾ ਸਾਹਿਬ ਸਨ, ਬੜੀ ਪਹੁੰਚੀ ਹੋਈ ਹਸਤੀ। ਉਹਨਾਂ ਆਖਿਆ ਵੀ ਮੈਨੂੰ ਕੋਈ ਵਿਗਾੜ ਦਿਖਾਈ ਨਹੀਂ ਦਿੰਦਾ ਪਿਆ, ਤੂੰ ਠੀਕ ਹੈ? ਬਾਬਾ ਫਰੀਦ ਕਹਿੰਦੇ ਨੇ ਕਿ ਜੇ ਬੰਦਾ ਬਿਮਾਰ ਹੋਵੇ ਤਾਂ ਹੀ ਡਾਕਟਰ ਕੋਲ ਜਾਂਦਾ ਹੈ, ਉਂਝ ਤਾਂ ਨਹੀਂ ਨਾ ਕੋਈ ਜਾਂਦਾ। ਗੱਡੀ ਖਰਾਬ ਹੋਵੇ ਸਾਡੀ ਤਾਂ ਹੀ ਮਕੈਨਿਕ ਕੋਲ ਲੈ ਕੇ ਜਾਂਦੇ ਆ, ਉਂਝ ਤੇ ਕੌਣ ਜਾਂਦਾ? ਬਾਬਾ ਫਰੀਦ ਕਹਿੰਦੇ ਨੇ, ਮੈਂ ਠੀਕ ਨਹੀਂ ਹਾਂ, ਮੇਰਾ ਇਲਾਜ ਕਰੋ। ਤੇ ਖਵਾਜਾ ਸਾਹਿਬ ਨੇ ਆਖਿਆ ਵੀ ਸਾਡਾ ਇਲਾਜ ਕਰਨ ਦਾ ਇੱਕ ਢੰਗ ਹੈ, ਜਿਵੇਂ ਡਾਕਟਰਾਂ ਦਾ ਆਪਣਾ ਆਪਣਾ ਢੰਗ ਹੁੰਦਾ ਹੈ। ਪਹਿਲੇ ਤੁਹਾਡਾ ਇੱਕ ਟੈਸਟ ਹੋਵੇਗਾ ਤੇ ਬਾਕੀ ਇਲਾਜ ਫਿਰ ਬਾਅਦ ਵਿੱਚ ਕਰਾਂਗੇ।
ਇੱਕ ਕਬੂਤਰ ਪਕੜਾ ਦਿੱਤਾ, ਨਾਲ ਇੱਕ ਛੁਰੀ ਦੇ ਦਿੱਤੀ। ਇੱਕ ਕਬੂਤਰ ਤੇ ਇੱਕ ਛੁਰੀ। ਤੇ ਖਵਾਜਾ ਸਾਹਿਬ ਕਹਿੰਦੇ ਨੇ, ਇਸ ਕਬੂਤਰ ਨੂੰ ਉਸ ਜਗ੍ਹਾ ਤੇ ਜ਼ਿਬਾ ਕਰਕੇ ਲਿਆਓ ਜਿੱਥੇ ਕੋਈ ਨਾ ਵੇਖਦਾ ਹੋਵੇ। ਜ਼ਿਬਾ ਕਰਨਾ ਕਹਿੰਦੇ ਨੇ ਕੱਟ ਕੇ ਲਿਆਓ, ਕਤਲ ਕਰਨਾ। ਉਸ ਜਗ੍ਹਾ ਤੇ ਇਸ ਨੂੰ ਜ਼ਿਬਾ ਕਰਨਾ ਹੈ ਜਿੱਥੇ ਕੋਈ ਨਾ ਵੇਖਦਾ ਹੋਵੇ। ਤੇ ਬਾਬਾ ਫਰੀਦ ਕਹਿੰਦੇ ਨੇ, ਇਹ ਤੇ ਨਿੱਕਾ ਜਿਹਾ ਕੰਮ ਹੈ, ਮੈਂ ਹੁਣੇ ਕਰ ਲਿਆਨਾ ਵਾਂ, ਇਹ ਤੇ ਛੋਟਾ ਜਿਹਾ ਕੰਮ ਹੈ। ਕਬੂਤਰ ਲੈ ਲਿਆ, ਛੁਰੀ ਲੈ ਲਈ, ਚੱਲ ਪਏ ਉੱਥੋਂ। ਸੋਚਦੇ ਨੇ ਇੱਥੇ ਸ਼ਹਿਰ ਹੈ, ਲੋਕੀ ਵੇਖਦੇ ਪਏ ਨੇ, ਆਪਾਂ ਜੰਗਲ ਵਿੱਚ ਚੱਲਦੇ ਹਾਂ। ਗਹਿਰੇ ਜੰਗਲ ਵਿੱਚ ਜਾ ਕੇ ਇੱਕ ਦਰਖਤ ਦੇ ਥੱਲੇ ਜਦੋਂ ਕਬੂਤਰ ਦੇ ਉੱਪਰ ਛੁਰੀ ਰੱਖੀ ਤਾਂ ਪੰਛੀਆਂ ਦੀ ਆਵਾਜ਼ ਆਈ। ਤਾਂ ਮਨ ਵਿੱਚ ਸੋਚਦੇ ਨੇ ਵੀ ਖਵਾਜਾ ਸਾਹਿਬ ਨੇ ਕਿਹਾ ਸੀ ਕੋਈ ਨਾ ਵੇਖੇ, ਇਹ ਤਾਂ ਪੰਛੀ ਵੇਖਦੇ ਪਏ ਨੇ। ਕਬੂਤਰ ਨੂੰ ਚੁੱਕਿਆ, ਫਿਰ ਤੁਰ ਪਏ। ਬੜਾ ਪੁਰਾਣਾ ਇੱਕ ਖੰਡਰ ਸੀ, ਉਸ ਖੰਡਰ ਦੇ ਅੰਦਰ ਇੱਕ ਤਹਿਖਾਨਾ, ਅੰਧੇਰੀ ਕੋਠੜੀ, ਉੱਥੇ ਚਲੇ ਗਏ। ਖੁਸ਼ ਹੋ ਗਏ ਵੀ ਇੱਥੇ ਕੋਈ ਨਹੀਂ ਵੇਖੇਗਾ, ਜੋ ਖਵਾਜਾ ਸਾਹਿਬ ਨੇ ਕਿਹਾ ਮੈਂ ਇੱਥੇ ਪੂਰਾ ਕਰ ਸਕਣਾ। ਜਦੋਂ ਉਸ ਅੰਧੇਰੇ ਦੇ ਵਿੱਚ ਕਬੂਤਰ ਦੀ ਗਰਦਨ ਤੇ ਛੁਰੀ ਰੱਖੀ ਤੇ ਖਿਆਲ ਆਇਆ ਵੀ ਇਹ ਕਬੂਤਰ ਵੇਖਦਾ ਪਿਆ। ਖਵਾਜਾ ਸਾਹਿਬ ਨੇ ਕਿਹਾ ਸੀ ਕੋਈ ਨਾ ਵੇਖੇ, ਇਹ ਤੇ ਕਬੂਤਰ ਵੇਖਦਾ ਪਿਆ। ਆਪਣਾ ਚੋਲਾ ਪਾੜ ਕੇ ਕਬੂਤਰ ਦੀਆਂ ਅੱਖਾਂ ਤੇ ਪੱਟੀ ਬੰਨ੍ਹ ਦਿੱਤੀ। ਮਨ ਵਿੱਚ ਸੋਚਦੇ ਨੇ ਹੁਣ ਕਬੂਤਰ ਵੀ ਨਹੀਂ ਵੇਖਦਾ ਪਿਆ, ਹੁਣ ਕੋਈ ਨਹੀਂ ਵੇਖਦਾ। ਜਦੋਂ ਫਿਰ ਛੁਰੀ ਰੱਖੀ ਤੇ ਖਿਆਲ ਆਇਆ ਵੀ ਮੈਂ ਵੇਖਦਾ ਪਿਆ, ਖਵਾਜਾ ਸਾਹਿਬ ਨੇ ਕਿਹਾ ਸੀ ਵੀ ਕੋਈ ਵੀ ਨਾ ਵੇਖੇ, ਇਹ ਤਾਂ ਮੈਂ ਵੇਖਦਾ ਪਿਆ। ਫਿਰ ਆਪਣਾ ਚੋਲਾ ਪਾੜਿਆ ਤੇ ਆਪਣੀਆਂ ਅੱਖਾਂ ਤੇ ਪੱਟੀ ਬੰਨ੍ਹ ਦਿੱਤੀ ਔਰ ਸੋਚਦੇ ਨੇ ਵੀ ਨਾ ਹੁਣ ਕਬੂਤਰ ਵੇਖਦਾ ਪਿਆ ਤੇ ਨਾ ਮੈਂ ਵੇਖਦਾ ਪਿਆ, ਜੋ ਖਵਾਜਾ ਸਾਹਿਬ ਨੇ ਕਿਹਾ ਸੀ ਹੁਣ ਮੈਂ ਪੂਰਾ ਕਰ ਸਕਦਾ ਵਾਂ। ਪਰ ਸੋਚਦਿਆਂ ਸੋਚਦਿਆਂ ਖਿਆਲ ਆਇਆ, ਉਹ ਰੱਬ ਜੋ ਸਾਡੇ ਅੰਦਰ ਬੈਠਾ ਹੋਇਆ, ਉਹ ਰੱਬ ਜੋ ਇਸ ਕਬੂਤਰ ਦੇ ਅੰਦਰ ਬੈਠਾ ਹੋਇਆ, ਉਹ ਰੱਬ ਜੋ ਹਰ ਇੱਕ ਕਣ ਕਣ ਦੇ ਵਿੱਚ ਵਸਦਾ ਪਿਆ, ਮੈਂ ਕਬੂਤਰ ਦੀਆਂ ਅੱਖਾਂ ਤੇ ਹੀ ਪੱਟੀ ਬੰਨ੍ਹ ਦਿੱਤੀ ਹੈ, ਆਪਣੀਆਂ ਅੱਖਾਂ ਤੇ ਹੀ ਪੱਟੀ ਬੰਨ੍ਹ ਲਈ। ਉਸ ਰੱਬ ਦੀਆਂ ਅੱਖਾਂ ਤੇ ਕਿਵੇਂ ਪੱਟੀ ਬੰਨ੍ਹਾਂ ਜੋ ਸਾਰਿਆਂ ਦੇ ਵਿੱਚ ਵਿਆਪਕ ਹੈ, ਉਹ ਜੋ ਸਭ ਦੇ ਵਿੱਚ ਹੈ। ਕਹਿੰਦੇ ਨੇ ਕਬੂਤਰ ਚੁੱਕਿਆ ਤੇ ਖਵਾਜਾ ਸਾਹਿਬ ਦੇ ਅੱਗੇ ਰੱਖ ਦਿੱਤਾ, ਤੁਹਾਡੀ ਸ਼ਰਤ ਪੂਰੀ ਨਹੀਂ ਹੋ ਸਕਦੀ ਹੈ। ਤੇ ਉਹਨਾਂ ਆਖਿਆ ਕਿਉਂ ਨਹੀਂ ਹੋ ਸਕਦੀ?
ਕਹਿੰਦੇ ਨੇ ਮੈਂ ਜੰਗਲ ਵਿੱਚ ਚਲਾ ਗਿਆ, ਕਬੂਤਰ ਦੀਆਂ ਅੱਖਾਂ ਤੇ ਹੀ ਪੱਟੀ ਬੰਨ੍ਹੀ ਹੈ, ਆਪਣੀਆਂ ਅੱਖਾਂ ਤੇ ਹੀ ਪੱਟੀ ਬੰਨ੍ਹੀ ਹੈ, ਪਰ ਉਹ ਰੱਬ ਜੋ ਹਰ ਇੱਕ ਦੇ ਵਿੱਚ ਵਿਆਪਕ ਹੈ, ਮੈਂ ਉਸ ਰੱਬ ਦੀਆਂ ਅੱਖਾਂ ਤੇ ਕਿਵੇਂ ਪੱਟੀ ਬੰਨ੍ਹਾਂ? ਕਹਿੰਦੇ ਨੇ ਖਵਾਜਾ ਸਾਹਿਬ ਨੇ ਪਕੜ ਕੇ ਆਪਣੇ ਸੀਨੇ ਨਾਲ ਲਾ ਲਿਆ, ਆਖਿਆ ਧਰਮ ਦੀ ਸਾਧਨਾ ਦਾ ਇਹੀ ਲਾਭ ਹੈ, ਸਾਰਿਆਂ ਦੇ ਵਿੱਚ ਉਹ ਰੱਬ ਦਿਖਾਈ ਦੇਣ ਲੱਗ ਪਵੇ। ਮਨ ਸਾਚਾ ਮੁਖ ਸਾਚਾ ਸੋਏ, ਅਵਰ ਨਾ ਪੇਖੇ ਏਕਸ ਬਿਨ ਕੋਇ। ਇੱਕ ਤੋਂ ਬਿਨਾ ਦੂਸਰਾ ਕੋਈ ਦਿਖਾਈ ਨਾ ਦੇਵੇ। ਤੇ ਮਹਾਰਾਜ ਕਹਿੰਦੇ ਨੇ ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਉਹਨੂੰ ਬ੍ਰਹਮ ਗਿਆਨੀ ਸਮਝ ਲੈਣਾ ਜਿਹਦੀ ਜ਼ੁਬਾਨ ਤੇ ਤੇ ਮਨ ਦੇ ਵਿੱਚ ਇੱਕ ਹੈ, ਜੋ ਸਾਰਿਆਂ ਦੇ ਵਿੱਚ ਇੱਕ ਨੂੰ ਵੇਖਦਾ ਹੈ, ਉਹਨੂੰ ਬ੍ਰਹਮ ਗਿਆਨੀ ਕਿਹਾ ਜਾਂਦਾ ਹੈ। ਤੇ ਜਿਹੜੇ ਸੰਤ ਮਹਾਂਪੁਰਸ਼ ਹੁੰਦੇ ਨੇ, ਕਹਿੰਦੇ ਨੇ ਪਾਰਸ ਮੇ ਅਰ ਸੰਤ ਮੇ ਬੜੋ ਅੰਤਰੋ ਜਾਨ, ਉਹ ਲੋਹਾ ਕੰਚਨ ਕਰੇ, ਉਹ ਕਰੇ ਆਪ ਸਮਾਨ। ਪਾਰਸ ਦੇ ਵਿੱਚ ਇਹ ਗੁਣ ਹੁੰਦਾ ਹੈ ਕਿ ਲੋਹੇ ਨਾਲ ਛੁਆ ਦਈਏ, ਤਾਂਬੇ ਨਾਲ ਛੁਆ ਦਈਏ, ਉਹ ਸੋਨਾ ਬਣਾ ਦਿੰਦਾ ਹੈ, ਲੇਕਿਨ ਪਾਰਸ ਨਹੀਂ ਬਣਾ ਸਕਦਾ। ਸੰਤ ਦੇ ਵਿੱਚ ਇਹ ਗੁਣ ਹੁੰਦਾ ਹੈ ਕਿ ਸੰਤ ਆਪਣੇ ਵਰਗਾ ਬਣਾ ਲੈਂਦਾ ਹੈ, ਉਹ ਆਪਣੇ ਜੈਸਾ ਬਣਾ ਲੈਂਦਾ ਹੈ। ਮਹਾਰਾਜ ਕਹਿੰਦੇ ਨੇ ਸਾਧ ਕੇ ਸੰਗ ਨਹੀਂ ਕਿਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਐਸੇ ਸੰਤਾਂ ਦੇ ਕੇਵਲ ਦਰਸ਼ਨ ਕਰਨ ਦੇ ਨਾਲ ਹੀ ਬੰਦਾ ਨਿਹਾਲ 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 ਹੋ ਜਾਂਦਾ ਹੈ। ਤੇ ਮਹਾਂਪੁਰਸ਼ਾਂ ਦੀ ਅਸੀਂ ਯਾਦ ਮਨਾ ਰਹੇ ਹਾਂ। ਅਰਦਾਸ ਕਰੀਏ ਬਾਬਾ ਰੋਸ਼ਨ ਸਿੰਘ ਜੀ ਨੇ ਜੈਸੇ ਅਕਾਲ ਪੁਰਖ ਵਾਹਿਗੁਰੂ ਦੀ ਬੰਦਗੀ ਕਰਕੇ ਆਪਣੇ ਜੀਵਨ ਨੂੰ ਰੋਸ਼ਨ ਕੀਤਾ ਹੈ, ਉਹਨਾਂ ਦੇ ਜੀਵਨ ਵਿੱਚੋਂ ਕੋਈ ਕਿਣਕਾ ਮਾਤਰ ਵੀ ਅਗਰ ਸਾਡੀ ਝੋਲੀ ਵਿੱਚ ਪੈ ਜਾਏ ਤਾਂ ਸਾਡਾ ਵੀ ਜੀਵਨ ਸਫਲ ਹੋ ਸਕਦਾ ਹੈ। ਬਾਰੰਬਾਰ ਸਾਰਿਆਂ ਦਾ ਧੰਨਵਾਦ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।